ਵੀਰ ਜੀ, ਮੇਰਾ ਨਾਮ ਆ ਦਿਲਪ੍ਰੀਤ ਸਾਬੀ ਜੀ। ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ ਤੇ ਸਾਨੂੰ ਤਕਰੀਬਨ ਤਿੰਨ ਸਾਲ ਉੱਥੇ ਹੋ ਗਏ ਸੇਵਾ ਕਰਦੇ, ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਜੀ। ਵੀਰ ਜੀ, ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਵਿਵੇਕਾਨੰਦ ਸਕੂਲ, ਤੇ ਉੱਥੇ ਨਾ ਭਾਜੀ ਬਾਹਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ, ਉਹਦੀ ਰੋਡ ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋਵਾਲ ਬੱਬਰੀ ਹਸਪੀਟਲ, ਸੋਰੀ ਬੱਬਰੀ ਹਸਪੀਟਲ ਲੈ ਕੇ ਆਏ ਆ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਭਾਜੀ ਬੀਬੀ ਨਾਨਕੀ ਹਸਪੀਟਲ ਰੈਫਰ ਕੀਤਾ ਵਾ। ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੂੰ ਆਪਾਂ ਬੀਬੀ ਨਾਨਕ ਹਸਪੀਟਲ ਪਹੁੰਚਾ ਰਹੇ ਹਾਂ। ਭਾਜੀ ਆ ਨਾ ਫਿਰੋਜ਼ਪੁਰ ਚਾਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ। ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਹਸਪੀਟਲ ਲੈ ਕੇ ਗਏ ਸੀ। ਆਪਾਂ ਉਹਨਾਂ ਨੂੰ ਪੁੱਛਿਆ ਵਾ ਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ, ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਇੱਥੇ ਲੈ ਕੇ ਆਏ। ਭਾਈ ਆ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕਾਨੰਦ ਸਕੂਲ ਦੇ ਪਿੱਛੇ ਭਾਜੀ ਇੱਥੇ ਉਹ ਆ ਸਾਰੀ ਘਟਨਾ ਹੋਈ ਹੈ ਜੀ।
ਕੰਨੀ ਨਾਮ ਹੈ ਮੇਰਾ ਜੀ। ਤੇ ਅਸੀਂ ਉਹ ਨਾ ਵਜਨ ਚੱਕ ਲਿਆ ਸੀਗਾ ਜ਼ਿਆਦਾ ਤੇ ਉਹਦੇ ਕਰਕੇ ਅਸੀਂ ਨਰਸੀ ਸਾਡੇ ਬੋਲ ਪਏ ਸੀ ਏਦਾਂ ਹੀ ਆਪਣੇ 'ਚ ਬੋਲ ਪਏ ਸੀ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਗੀ ਲਾ ਲਾ ਪਏ ਸੀ।
ਅੱਛਾ।
ਤੇ ਉਹਦੇ ਝੁੱਗੀ ਦਾ ਸਮਾਨ ਚੱਕ ਲਿਆਂਦਾ ਸੀ ਉਹਨੇ ਵਜਨ ਸਿਰ ਤੇ, ਤੇ ਉਹਦੇ ਕਰਕੇ ਬ- ਉਹਦੇ ਦਰਦ ਹੋਣ ਲੱਗ ਪਈ ਤੇ ਤੇ ਸਵੇਰੇ ਸੁਬਾਹ ਲੈ ਗਏ ਉਹਨੂੰ ਨਰਸ ਤੇ, ਤੇ ਉਹਨੇ ਕਹਿੰਦਾ ਕਹਿੰਦੇ ਕੇਸ ਹੋਏ ਨਾ, ਕਹਿੰਦੇ ਨਾ, ਕਹਿੰਦੇ ਇਹਨੂੰ ਲੈ ਜਾਓ ਹਸਪੀਟਲ।
ਫਿਰ?
ਤੇ ਫਿਰ ਰਾਹ ਦੇ ਵਿੱਚ ਹੀ ਹੋ ਗਿਆ ਕੇਸ ਰਸਤੇ 'ਚ ਹੀ।
ਕਿੱਥੇ ਕਰਕੇ?
ਉਹ ਆਪਣੇ ਦੀਨਾ ਨਗਰ ਨਹੀਂ ਮੰਦਰ ਹੈ ਜਿੱਥੇ ਅੱਡਾ ਬੱਸ ਬੱਸ ਸਟੈਂਡ ਹੈ, ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ, ਉੱਥੇ ਕਰ ਸਰਦਾਰ ਜੀ ਲੈ ਕੇ ਆਏ ਸਾਨੂੰ ਬਾਹਰ, ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ, ਉਹ ਲੈ ਕੇ ਆਏ ਵਿਚਾਰੇ, ਉਹਨਾਂ ਨੇ ਚੱਕਿਆ ਸੀ, ਉਹਨਾਂ ਨੇ ਹੈਲਪ ਕੀਤੀ ਸਾਡੀ। ਮੋਟਰਸਾਈਕਲ ਤੇ ਸੀਗੇ।
ਅੱਛਾ।
ਤੇ ਮੋਟਰਸਾਈਕਲ ਤੇ ਫਿਰ ਰਾਹ 'ਚ ਹੀ ਹੋ ਗਿਆ ਕੇਸ। ਚਾਦਰਾਂ ਚੁਦਰਾਂ ਦਾ ਕੰਮ ਕਰਨ ਆਏ ਸੀ ਇੱਥੇ।
ਅੱਛਾ।
ਤੇ ਇੱਥੇ ਅਸੀਂ ਫਿਰ ਰਹਿ ਲੱਗ ਪਏ ਸੀ।